ਸੰਗਤ ਜੀ, 18 ਦਸੰਬਰ 1999 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀਗੇ ਜਥੇਦਾਰ ਗੁਰਚਰਨ ਸਿੰਘ ਟੌਹੜਾ, 3 ਸਾਲ ਦੀ ਜੇਲ੍ਹ ਕੱਟਣ ਉਪਰੰਤ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਆ, ਉਹਦੀ ਮੀਟਿੰਗ 'ਚ ਪਹੁੰਚੇ ਸੀ 3 ਸਾਲ ਦੇ ਅਰਸੇ ਬਾਅਦ, ਕਿਉਂਕਿ ਉਸ ਸਮੇਂ ਦੀ ਜਿਹੜੀ ਜ਼ਾਲਮ ਸਰਕਾਰ ਸੀ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ ਸੀ ਤੇ 3 ਸਾਲ ਦੇ ਲੰਮੇ ਅਰਸੇ ਬਾਅਦ ਉਹ ਜੇਲ੍ਹ ਚੋਂ ਰਿਹਾ ਹੋ ਕੇ ਆਏ ਸੀ। ਤੇ ਧਰਮ ਪ੍ਰਚਾਰ ਕਮੇਟੀ ਦੀ ਜਿਹੜੀ ਇਕੱਤਰਤਾ ਸੀ 18 ਦਸੰਬਰ 1999 ਨੂੰ ਸੀ ਤੇ ਉਸ ਇਕੱਤਰਤਾ ਦੇ ਵਿੱਚ ਅਕਾਲ ਪੁਰਖ ਦੇ ਸ਼ੁਕਰਾਨੇ ਵਜੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਰਿਹਾ ਹੋਣ ਦੀ ਖੁਸ਼ੀ ਵਿੱਚ ਅਕਾਲ ਪੁਰਖ ਦੇ ਸ਼ੁਕਰਾਨੇ ਵਜੋਂ ਮਤਾ ਪਾਇਆ ਗਿਆ ਕਿ ਅਸੀਂ ਪ੍ਰਮਾਤਮਾ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹਾਂ ਕਿ ਜਿਹੜੇ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਰਿਹਾ ਹੋ ਕੇ ਬਾਹਰ ਆਏ ਨੇ। ਸੰਗਤ ਜੀ, 27 ਮਾਰਚ 1992 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਫਿਰ ਵਿਸ਼ੇਸ਼ ਇਜਲਾਸ ਸੱਦਦੀ ਆ ਤੇ ਇੱਕ ਮਤਾ ਲੈ ਕੇ ਆਉਂਦੀ ਆ। ਉਹ ਮਤਾ ਲਿਆਉਣ ਦਾ ਕਾਰਨ ਕੀ ਸੀਗਾ? ਜਿਹੜੀ ਉਸ ਸਮੇਂ ਦੀ ਪੰਜਾਬ ਸਰਕਾਰ ਸੀਗੀ, ਉਹ 5% ਤੋਂ ਵੀ ਘੱਟ ਪੰਜਾਬੀਆਂ ਦੀਆਂ ਵੋਟਾਂ ਲੈ ਕੇ ਸਰਕਾਰ ਬਣੀ ਸੀਗੀ ਤੇ ਉਹ ਕੇਂਦਰ ਦੇ ਇਸ਼ਾਰੇ ਤੇ ਚੱਲਦੀ ਸੀ ਉਹ ਸਰਕਾਰ, ਤੇ ਕੇਂਦਰ ਸਰਕਾਰ ਦਾ ਜਿਹੜਾ ਹੁਕਮ ਸੀਗਾ ਉਹਨੂੰ ਵਜਾਉਂਦੀ ਸੀ। ਤੇ ਉਸ ਸਮੇਂ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਭਾਈ ਮਨਜੀਤ ਸਿੰਘ ਨੂੰ ਨਜ਼ਰਬੰਦ ਕੀਤਾ ਸੀ। ਇਸ ਨਜ਼ਰਬੰਦੀ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੰਘਰਸ਼ ਵੀ ਕੀਤਾ ਤੇ ਮਤਾ ਵੀ ਪਾਇਆ। ਜਿਹੜਾ ਮਤਾ ਪਾਇਆ ਉਹ ਵਿਸ਼ੇਸ਼ ਇਜਲਾਸ ਦੇ ਵਿੱਚ, ਉਹ ਮਤੇ ਦੇ ਵਿੱਚ ਉਸ ਨਜ਼ਰਬੰਦੀ ਦਾ ਵਿਰੋਧ ਕਰਨ ਲਈ ਮਤਾ ਪਾਇਆ ਗਿਆ ਸੀ। ਇੱਥੋਂ ਸਾਨੂੰ ਇਤਿਹਾਸ ਤੋਂ ਇਹ ਪਤਾ ਲੱਗਦਾ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀ, shiromani akali dal ਦੇ ਜਿਹੜੇ ਸੀਨੀਅਰ ਆਗੂ ਸੀ, ਜਿਹੜੀ ਸਮੇਂ ਦੀ ਪੰਜਾਬ ਸਰਕਾਰ ਸੀ ਜਿਹੜੀ 5% ਤੋਂ ਘੱਟ ਵੋਟਾਂ ਲੈ ਕੇ ਬਣੀ ਸੀ, ਉਹਨਾਂ ਨੇ ਇਹ ਅਕਾਲੀ ਆਗੂਆਂ ਨੂੰ ਨਜ਼ਰਬੰਦ ਕਰਤਾ ਸੀ ਤਾਂ ਜੋ ਕਿ ਉਹ ਕੌਮ ਦੀ, ਪੰਥ ਦੀ, ਪੰਜਾਬ ਦੀ ਅਗਵਾਈ ਨਾ ਕਰ ਸਕਣ। ਪਰ ਜਿਹੜੀ ਕੌਮ ਆ, ਪੰਥ ਆ, ਉਹ ਇਹ ਨਜ਼ਰਬੰਦੀਆਂ ਦੀ ਪਰਵਾਹ ਨਹੀਂ ਕਰਦੀ, ਨਾ ਕੀਤੀ ਆ, ਨਾ ਕਰ ਰਹੀ ਆ, ਨਾ ਕਰੇਗੀ।
ਕਿਉਂਕਿ ਸਿੱਖ ਕੌਮ ਦਾ ਇਤਿਹਾਸ ਹੀ ਇਸ ਤਰ੍ਹਾਂ ਦਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੇਂ-ਸਮੇਂ ਤੇ ਇਸ ਗੱਲ ਤੇ ਪਹਿਰਾ ਦਿੰਦੀ ਰਹੀ ਆ ਕਿ ਉਹ ਕੌਮ ਦੀ, ਪੰਥ ਦੀ ਅਗਵਾਈ ਕਰਨ ਵਾਲੇ ਆਗੂਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੀ ਰਹੀ ਹੈ। ਸੰਗਤ ਜੀ, ਕਹਿਣ ਨੂੰ ਤਾਂ ਜਿਹੜਾ ਭਾਰਤ ਦੇ ਵਿੱਚ ਆ ਲੋਕਤੰਤਰੀ ਰਾਜ ਆ, ਪੰਜਾਬ ਦੇ ਵਿੱਚ ਵੀ ਲੋਕਤੰਤਰੀ ਰਾਜ ਆ, ਪਰ ਇੱਥੇ ਦੇ ਜਿਹੜੇ ਵਸਨੀਕ ਨੇ, ਖਾਸ ਕਰਕੇ ਆਪਾਂ ਸਿੱਖਾਂ ਦੀ ਗੱਲ ਕਰ ਰਹੀਏ, ਇਹਨਾਂ ਨੂੰ ਆਪਣਾ ਰੋਸ ਮਾਰਚ ਕਰਨ ਦਾ ਵੀ ਅਧਿਕਾਰ ਨਹੀਂ। 1 ਨਵੰਬਰ 1993 ਨੂੰ ਅਕਾਲੀ ਦਲ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਿੱਖ ਕੌਮ ਵੱਲੋਂ ਨਵੰਬਰ ਦੇ ਸਬੰਧ ਦੇ ਵਿੱਚ ਰੋਸ ਮਾਰਚ ਕਰਨਾ ਸੀ, ਪਰ ਉਸ ਸਮੇਂ ਦੀ ਜਿਹੜੀ 93 ਦੇ ਵਿੱਚ ਜ਼ਾਲਮ ਸਰਕਾਰ ਸੀ, ਪੰਜਾਬ ਸਰਕਾਰ ਜਿਹੜੀ ਸੀ ਉਸ ਸਮੇਂ ਦੀ, ਉਹ ਰੋਸ ਮਾਰਚ ਵੀ ਕਰਨ ਨਹੀਂ ਦੇਣ ਜਾ ਰਹੀ ਸੀ। ਤੇ ਕੀ ਹੁੰਦਾ ਕਿ 1 ਨਵੰਬਰ ਤੋਂ ਪਹਿਲਾਂ ਹੀ ਜਿਹੜੇ ਅਕਾਲੀ ਆਗੂ ਉਹਨਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ, ਜਿਹਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਸਰਦਾਰ ਸਰਜੀਤ ਸਿੰਘ ਬਰਨਾਲਾ, ਸਰਦਾਰ ਕਾਬਲ ਸਿੰਘ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਬਲਵਿੰਦਰ ਸਿੰਘ ਭੂੰਦੜ, ਸਰਦਾਰ ਉਜਾਗਰ ਸਿੰਘ ਰੰਗਰੇਟਾ, ਸਰਦਾਰ ਸੁਖਦੇਵ ਸਿੰਘ ਲਿਬੜਾ, ਸੰਤ ਦਿਲਾਵਰ ਸਿੰਘ, ਸਰਦਾਰ ਹਰਦੇਵ ਸਿੰਘ ਰਾਏਕੇ, ਸਰਦਾਰ ਬੁੱਗਾ ਸਿੰਘ, ਸਰਦਾਰ ਸੁੱਚਾ ਸਿੰਘ ਛੋਟੇਪੁਰ, ਸਰਦਾਰ ਮਨਜੀਤ ਸਿੰਘ ਕਲਕੱਤਾ ਅਤੇ ਸਰਦਾਰ ਪ੍ਰਕਾਸ਼ ਸਿੰਘ ਮਜੀਠਾ ਸਮੇਤ ਅਨੇਕਾਂ ਹੀ ਅਕਾਲੀ ਆਗੂਆਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ, ਤਾਂ ਜੋ ਕਿ ਸਿੱਖ ਕੌਮ ਦੀ ਇਹ ਅਗਵਾਈ ਨਾ ਕਰ ਸਕਣ ਤੇ ਸਿੱਖ ਕੌਮ ਜਿਹੜਾ ਨਵੰਬਰ ਦੇ ਵਿੱਚ ਸਿੱਖ ਕਤਲੇਆਮ ਹੋਇਆ ਸੀਗਾ ਪੂਰੇ ਭਾਰਤ ਦੇ ਵਿੱਚ, ਉਸ ਦੇ ਸਬੰਧ ਵਿੱਚ ਇਨਸਾਫ ਲੈਣ ਲਈ ਆਪਦਾ ਰੋਸ ਮਾਰਚ ਨਾ ਕਰ ਸਕੇ। ਇਹ ਭਾਰਤੀ ਲੋਕਤੰਤਰ ਦਾ ਕਤਲ ਜਿਹੜਾ ਭਾਰਤ ਦੀ ਕੇਂਦਰੀ ਸਰਕਾਰ ਤੇ ਪੰਜਾਬ ਦੀ ਸਟੇਟ ਦੀ ਸਰਕਾਰ ਕਰਦੀ ਰਹੀ ਹੈ। ਇਹ 1993 ਦੇ ਵਿੱਚ ਵੀ ਸਿੱਖਾਂ ਨੂੰ ਸਿੱਖ ਕਤਲੇਆਮ ਦਾ ਜਿਹੜਾ ਆਪਦਾ ਇਨਸਾਫ ਲੈਣ ਲਈ ਰੋਸ ਮਾਰਚ ਕਰਨ ਦਾ ਵੀ ਅਧਿਕਾਰ ਨਹੀਂ ਸੀ। ਉਵੇਂ ਹੀ ਸੇਮ ਹੁਣ ਵੀ, ਚਾਹੇ ਉਹ ਪੰਜਾਬ ਸਰਕਾਰ ਆ, ਚਾਹੇ ਉਹ ਕੇਂਦਰ ਸਰਕਾਰ ਆ। ਜਿਵੇਂ ਹੁਣ ਵਰਤਮਾਨ ਸਮੇਂ ਦੇ ਵਿੱਚ ਚੰਡੀਗੜ੍ਹ ਯੂਨੀਵਰਸਿਟੀ ਦਾ ਜਿਹੜਾ ਮੁੱਦਾ ਚੱਲ ਰਿਹਾ ਕਿ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਆਪਦੇ ਹੱਥਾਂ 'ਚ ਲੈਣਾ ਚਾਹੁੰਦੀ ਆ, ਉਹਦੀ ਸੈਨੇਟ ਖਤਮ ਕਰਨਾ ਚਾਹੁੰਦੀ ਆ 91 ਮੈਂਬਰੀ, ਤੇ ਜਿਹੜੇ ਪੰਜਾਬ ਸਟੂਡੈਂਟ ਯੂਨੀਅਨ ਆ, ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿਦਿਆਰਥੀ ਨੇ, ਉਹਨਾਂ ਨੇ ਸਾਰੀਆਂ ਹੀ ਸੰਘਰਸ਼ੀਲ ਜਥੇਬੰਦੀਆਂ ਨੂੰ ਨਾਲ ਲੈ ਕੇ ਸੰਘਰਸ਼ ਵਿੱਢਿਆ। ਤੇ ਤੁਸੀਂ ਸਾਰਿਆਂ ਨੇ ਹੀ ਦੇਖਿਆ ਸਾਰੇ ਟੀਵੀ ਚੈਨਲਸ ਤੇ ਕਿਵੇਂ ਪੰਜਾਬ ਸਰਕਾਰ ਨੇ ਵੀ ਉਹਦੇ 'ਚ ਨੈਗੇਟਿਵ ਰੋਲ ਅਦਾ ਕੀਤਾ ਤੇ ਕੇਂਦਰ ਸਰਕਾਰ ਨੇ ਤਾਂ ਉਹ ਰੋਲ ਨੈਗੇਟਿਵ ਅਦਾ ਕਰਨਾ ਹੀ ਸੀ। ਕਿਵੇਂ ਵਿਦਿਆਰਥੀਆਂ ਨੂੰ ਉੱਥੇ ਯੂਨੀਵਰਸਿਟੀ 'ਚ ਪਹੁੰਚਣ ਤੋਂ ਰੋਕਿਆ ਗਿਆ, ਕਿਵੇਂ ਜਿਹੜੀਆਂ ਲੋਕਤੰਤਰੀ ਲੋਕਪੱਖੀ ਜਿਹੜੀਆਂ ਸੰਘਰਸ਼ੀਲ ਧਿਰਾਂ ਨੇ ਉਹਨਾਂ ਨੂੰ ਵੀ ਯੂਨੀਵਰਸਿਟੀ 'ਚ ਪਹੁੰਚਣ ਤੋਂ ਰੋਕਾਂ ਲਾਈਆਂ ਗਈਆਂ। ਤੇ ਉਸ ਦਿਨ ਦੀ ਜਿਹੜੀ ਜਿੱਤ ਹੋਈ ਆ 10 ਨਵੰਬਰ ਵਾਲੇ ਦਿਨ ਦੀ, ਉਹ ਇਹ ਸੀਗੀ ਕਿ ਉਹਨਾਂ ਨੇ ਉਹ ਨੋਟੀਫਿਕੇਸ਼ਨ ਤਾਂ ਵਾਪਸ ਲੈ ਲਿਆ, ਪਰ ਹਜੇ ਜਿਹੜਾ ਸੈਨੇਟ ਦੀ ਚੋਣਾਂ ਦਾ ਤਰੀਕ ਆ ਉਹ ਹਜੇ ਤੱਕ ਵੀ ਐਲਾਨ ਨਹੀਂ ਕੀਤੀ ਗਈ। ਹਜੇ ਵੀ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਵਿਦਿਆਰਥੀ ਨੇ ਉਸ ਸੰਘਰਸ਼ ਦੇ ਲਈ ਉੱਥੇ ਰੋਸ ਧਰਨੇ ਤੇ ਬੈਠੇ ਨੇ ਤੇ ਪੰਜਾਬ ਦੀਆਂ ਵੱਖ-ਵੱਖ ਸੰਘਰਸ਼ੀਲ ਜਥੇਬੰਦੀਆਂ, ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਧਾਰਮਿਕ ਆਗੂ ਉੱਥੇ ਜਾ ਕੇ ਉਹਨਾਂ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਕਰ ਰਹੇ ਆ, ਉਹਨਾਂ ਨੂੰ ਥਾਪੜਾ ਦੇ ਰਹੇ ਆ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਭਾਵ ਕਿ 1993 ਤੇ 2025 ਕੌਮ ਪੰਜਾਬੀਆਂ ਨੂੰ, ਸਿੱਖਾਂ ਨੂੰ ਇਨਸਾਫ ਨਾ ਉਸ ਸਮੇਂ ਮਿਲ ਰਿਹਾ ਸੀ, ਨਾ ਪੰਜਾਬ ਸਰਕਾਰ ਤੋਂ, ਨਾ ਕੇਂਦਰ ਸਰਕਾਰ ਤੋਂ ਤੇ ਨਾ ਹੀ ਅੱਜ ਮਿਲ ਰਿਹਾ। ਇਸ ਵਿਸ਼ੇ ਤੇ ਕੌਮ ਨੂੰ, ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਵਿਚਾਰ ਕਰਨ ਦੀ ਲੋੜ ਆ, ਅਧਿਐਨ ਕਰਨ ਦੀ ਲੋੜ ਆ, ਤਾਂ ਜੋ ਕਿ ਅਜਿਹੇ ਫੈਸਲੇ ਲਏ ਜਾ ਸਕਣ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਇਨਸਾਫ ਮਿਲ ਸਕੇ।